ਵਿੱਚ ਜ਼ਬਰਦਸਤ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ, ਇਹ ਕੀ ਕਹਿੰਦੇ ਜੀ?
ਡੀਆਈਜੀ ਸਾਹਿਬ ਬਾਰਡਰ ਰੇਂਜ ਅਤੇ ਐਸਐਸਪੀ ਸਾਹਿਬ ਬਟਾਲਾ ਜੀ ਦੇ ਹੁਕਮਾਂ ਅਨੁਸਾਰ ਅੱਜ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੀ ਹੈ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ ਔਰ ਇਹ ਜਿਹੜੇ ਸਬ ਡਿਵੀਜ਼ਨ ਦੇ ਚਾਰੋਂ ਥਾਣੇ ਆ, ਚਾਰੋਂ ਥਾਣਿਆਂ ਦੇ ਵਿੱਚ ਨਾਕਾਬੰਦੀ ਕਰਕੇ ਚੈਕਿੰਗ ਅਭਿਆਨ ਚਲਾਇਆ ਹੈ, ਜਿਸ ਦਾ ਮੇਨ ਮਕਸਦ ਜਿਹੜੇ ਬੈਡ ਐਲੀਮੈਂਟਸ ਨੇ, ਜਿਹੜੇ ਲੁੱਟਾਂ ਖੋਹਾਂ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ ਜਾਂ ਬਗੈਰ ਕਾਗਜ਼ਾਂ ਤੋਂ ਜਿਹੜੇ ਵਹੀਕਲ ਲੈ ਕੇ ਸੜਕਾਂ ਤੇ ਚੱਲਦੇ ਨੇ, ਬਗੈਰ ਨੰਬਰ ਪਲੇਟ ਤੋਂ ਚੱਲਦੇ ਨੇ, ਉਹਨਾਂ ਦੇ ਖਿਲਾਫ ਅਸੀਂ ਜਿਹੜੀ ਹੈ ਇਹ ਅੱਜ ਮੁਹਿੰਮ ਚਲਾਈ ਹੈ, ਜਿਨ੍ਹਾਂ ਦੀ ਅਸੀਂ ਚੈਕਿੰਗ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੇ ਹਾਂ।
ਸਰ, ਪੁਲਿਸ ਵੱਲੋਂ ਜ਼ਬਰਦਸਤ ਨਸ਼ੇ ਵਿਰੁੱਧ ਜਿਹੜਾ ਯੁੱਧ ਚਲਾਇਆ ਜਾ ਰਿਹਾ, ਪੁਲਿਸ ਨੂੰ ਹੁਣ ਤੱਕ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ 'ਚ ਕ੍ਰਾਈਮ ਨੂੰ ਤੇ ਨਸ਼ੇ ਦਾ ਕਿੰਨੀ ਕੁ ਕਾਮਯਾਬੀ ਮਿਲੀ?
ਦੇਖੋ, ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਹ ਚੱਲ ਰਿਹਾ ਹੈ, ਇਹਦੇ ਵਿੱਚ ਹੁਣ ਤੱਕ ਅਸੀਂ ਕਾਫੀ ਜਿਹੜੇ ਪੈਡਲਰ ਹੈਗੇ ਨੇ, ਜਿਹੜੇ ਸਮਗਲਰ ਹੈਗੇ ਨੇ ਜਾਂ ਸਪਲਾਇਰ ਹੈਗੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਦੇ ਜਿਹੜੇ ਮੁਕੱਦਮੇ ਦਰਜ ਰਜਿਸਟਰ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਪਹੁੰਚਾਇਆ ਗਿਆ ਹੈ ਅਤੇ ਜੋ ਜੋ ਜਿਹੜੇ ਪੈਡਲਰ ਨੇ ਜਾਂ ਇਸ ਸਮਗਲਰ ਹੈਗੇ ਆ, ਜੋ ਨਸ਼ੇ ਦਾ ਧੰਦਾ ਕਰਦੇ ਆ ਗੈਰ ਕਾਨੂੰਨੀ, ਜਿਹੜੇ ਜ਼ਮਾਨਤ ਤੇ ਆਏ ਆ, ਉਹਨਾਂ ਦੀ ਵੀ ਜਿਹੜੀ ਰੂਟੀਨ ਦੇ ਵਿੱਚ ਚੈਕਿੰਗ ਚੱਲ ਰਹੀ ਹੈ। ਬੇਲ ਆਊਟ ਜਿਹੜੇ ਹੋ ਕੇ ਆਪਣੇ ਘਰਾਂ ਚ ਆਏ ਨੇ, ਤਾਂ ਕਿ ਉਹ ਦੁਬਾਰਾ ਇਸ ਧੰਦੇ ਦੇ ਵਿੱਚ ਨਾ ਲੱਗਣ, ਉਹਨਾਂ ਦੇ ਖਿਲਾਫ ਅਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਹੈ, ਉਹ ਲਗਾਤਾਰ ਜਾਰੀ ਹੈ।
ਸਰ, ਤੁਹਾਡੇ ਰਿਕਾਰਡ 'ਚ ਕੋਈ ਬਚਿਆ ਹੁਣ ਨਸ਼ੇ ਵਿੱਚ ਜਿਹੜਾ ਤੁਹਾਡੇ ਰਿਕਾਰਡ, ਪੁਲਿਸ ਦੇ ਰਿਕਾਰਡ 'ਚ ਨਸ਼ਾ ਕਰਦਾ ਸੀ, ਧੰਦਾ ਕਰਦਾ?
ਦੇਖੋ, ਕਾਫੀ ਅਸੀਂ ਕੰਟਰੋਲ ਕਰ ਲਿਆ, ਫਿਰ ਵੀ ਜਿਹੜੇ ਇੱਕਾ ਦੁੱਕਾ ਹੈਗੇ ਨੇ, ਉਹਨਾਂ ਦੇ ਖਿਲਾਫ ਵੀ ਸਾਡੀ ਕੋਸ਼ਿਸ਼ ਜਾਰੀ ਹੈ ਤਾਂ ਜੋ ਇਹਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕੇ।